ਤਰਨਤਾਰਨ ਸ਼ਹਿਰ ਵਿੱਚ ਸਥਿਤ ਖਾਲਸਾ ਕਰਿਆਨਾ ਸਟੋਰ ਦੇ ਬਾਹਰ ਅਚਾਨਕ ਗੋਲੀ ਚੱਲਣ ਦੀ ਵਾਪਰੀ ਘਟਨਾ ਵਿੱਚ ਇੱਕ ਵਿਅਕਤੀ ਜ਼ਖਮੀ ਹੋ ਗਿਆ, ਜਿਸ ਨੂੰ ਤਰਨਤਾਰਨ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਘਟਨਾ ਸੰਬੰਧੀ ਜਾਣਕਾਰੀ ਬਤੌਰ ਸਿਕਿਉਰਿਟੀ ਮੁਲਾਜ਼ਮ ਖਾਲਸਾ ਸਟੋਰ ਤੇ ਕੰਮ ਕਰਦੇ ਵਿਅਕਤੀ ਨੇ ਦਿੱਤੀ ਅਤੇ ਬਿਆਨਾਂ ਦੇ ਆਧਾਰ ਤੇ ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ। ਸਿਵਲ ਹਸਪਤਾਲ ਦੇ ਐਸਐਮਓ ਸਰਬਜੀਤ ਸਿੰਘ ਨੇ ਦੱਸਿਆ ਕਿ ਹਸਪਤਾਲ ਵਿੱਚ ਦਾਖਲ ਜ਼ਖਮੀ ਵਿਅਕਤੀ ਦੇ ਗੋਲੀ ਦੇ ਕੁਝ ਸ਼ਰੇ ਲੱਗੇ ਹਨ ਅਤੇ ਉਸ ਦੀ ਹਾਲਤ ਸਥਿਰ ਹੈ।
ਅਸੀਂ ਅੰਦਰ ਬੈਠੇ ਹਾਂ, ਬਾਹਰ ਪਟਾਕੇ ਦੀ ਆਵਾਜ਼ ਆਈ, ਜਿੱਦਾਂ ਕੋਈ ਟਾਇਰ ਫਟ ਗਿਆ ਕਿਸੇ ਦਾ। ਅਸੀਂ ਭੱਜੇ ਬਾਹਰ ਨੂੰ ਆਏ ਤੇ ਡਿੱਗਾ, ਅਸੀਂ ਕਹਿੰਦੇ ਐਕਸੀਡੈਂਟ ਹੋਇਆ ਕਿਸੇ ਦਾ। ਦੇਖਿਆ ਚੁੱਕ ਕੇ ਤੇ ਕਾਂਚ ਪਾ ਕੇ ਲੈ ਆਏ। ਕੋਈ ਅਣਜਾਣ ਬੰਦਾ ਹੈ, ਪਤਾ ਕੋਈ ਨਹੀਂ, ਚਲੋ ਇਨਸਾਨੀ ਫਰਜ਼ ਬਣਦਾ ਉਹਦਾ, ਉਹਨੂੰ ਚੁੱਕ ਕੇ ਲੈ ਆਏ ਹਸਪਤਾਲ ਇੱਥੇ ਤੇ ਚਲੋ।
ਦੀ ਹਾਲਤ ਹੁਣ
ਠੀਕ ਹੈ ਹਾਲਤ, ਠੀਕ ਹੈ, ਟੀਕੇ ਟੂਕੇ ਲਵਾਏ ਉਹਨਾਂ। ਇਹ ਚਲੋ ਸਾਡਾ ਇਨਸਾਨੀ ਫਰਜ਼ ਬਣਦਾ, ਆਪਾਂ ਦਾ ਦੇਖਭਾਲ ਕਰੀਏ।
ਤੇ ਮੈਂ ਐਮਰਜੈਂਸੀ ਚੋਂ ਪੇਸ਼ੈਂਟ ਦੇਖ ਕੇ ਆਇਆ ਵਾਂ। ਇੱਕ ਚਾਲੀ ਕੁ ਸਾਲ ਦੀ ਉਮਰ ਦੇ ਲਗਭਗ ਬਾਬੂ ਲਾਲ ਨਾਂ ਦਾ ਪੇਸ਼ੈਂਟ ਹੈ, ਜਿਹੜਾ ਗਨ ਸ਼ੋਟ ਨਾਲ ਸਾਡੇ ਕੋਲ ਰਿਪੋਰਟ ਕੀਤਾ ਵੀਹ ਕੁ ਮਿੰਟ ਪਹਿਲਾਂ, ਔਰ ਉਦੋਂ ਮੈਂ ਐਗਜ਼ਾਮਿਨ ਵੀ ਕਰਕੇ ਆਇਆ ਵਾਂ। ਉਹਦੇ ਨਾਲ ਮਲਟੀਪਲ ਪੈਲਟਸ ਲੋਅਰ ਲੈਗਸ ਤੇ ਅਹ, ਬਣੀਆਂ ਹੋਈਆਂ ਵਾ, ਸ਼ਰੇ ਜਿਹਨੂੰ ਕਹਿੰਦੇ ਆਪਾਂ। ਤੇ ਹੈ ਉਹ ਕੌਨਸ਼ੀਅਸ ਹੈ, ਗੱਲਾਂ ਬਾਤਾਂ ਕਰ ਰਿਹਾ ਹੈ। ਔਰ ਮੈਂ ਆਪਣੇ ਜਿਹੜੇ ਆਰਥੋਪੈਡਿਸ਼ਨ ਨੇ, ਉਹਨਾਂ ਦੀ ਡਿਊਟੀ ਲਗਾਤੀ ਆ ਵੀ ਪੇਸ਼ੈਂਟ ਨੂੰ ਚੰਗੀ ਤਰ੍ਹਾਂ ਚੈੱਕ ਕਰੋ, ਦੇਖੋ, ਉਹਦੀ ਕੰਡੀਸ਼ਨ ਐਗਜ਼ਾਮਿਨ ਕਰੋ। ਬਾਕੀ ਅਸੀਂ ਇਨਵੈਸਟੀਗੇਟ ਕਰਾ ਰਹੇ ਹਾਂ ਸਾਰਾ, ਉਹਦਾ ਟੈਸਟ ਕਰਾਵਾਂਗੇ, ਐਕਸਰੇ ਕਰਾਵਾਂਗੇ, ਉਹਦੇ ਤੋਂ ਬਾਅਦ ਇਹਦਾ ਫਾਈਨਲ ਜੋ ਵੀ ਟ੍ਰੀਟਮੈਂਟ ਹੋਏਗਾ, ਉਹ ਆਪਾਂ ਕਰਾਂਗੇ।
ਪਤਾ ਹੀ ਨਹੀਂ ਸਰ, ਅੰਦਰ ਆਏ ਸੀ, ਅੰਦਰ ਸੀ ਉਦੋਂ ਉਸ ਟਾਈਮ ਤੇ ਤੇ ਅੰਦਰੋਂ ਜਦੋਂ ਬਾਹਰ ਨਿਕਲ ਕੇ ਵੇਖਿਆ ਵੀ ਰੌਲਾ ਜਿਹਾ ਪੈਣ ਡਿਆ ਵੀ, ਜਦੋਂ ਦੇਖਿਆ ਵਾ ਵੀ ਬੰਦੇ ਇਕੱਠੇ ਹੋਏ ਆ, ਉਹਦਾ ਕਰਕੇ ਅਸੀਂ ਜਦੋਂ ਲਾਗੇ ਗਏ ਆ, ਤੇ ਉਹ ਉਦੋਂ ਚੁੱਕ ਕੇ ਇੱਥੇ ਲਿਆਂਦਾ ਤੇ ਹੁਣ ਡਾਕਟਰ ਸਾਹਿਬ ਨੇ ਜਦੋਂ ਦੱਸਿਆ।
ਹੂੰ ਹੂੰ ਹੂੰ। ਉਹਦੇ ਕਾਫੀ ਸ਼ਰੇ ਸ਼ਰੇ ਵੱਜੇ ਪਏ ਕਹਿੰਦੇ।
ਚੈੱਕ ਕਰਦੇ ਪਏ ਆ ਡਾਕਟਰ ਸਾਹਿਬ, ਦੇਖੋ ਵੀ ਦੱਸਦੇ ਜਿੱਦਾਂ ਵੀ।
ਹੂੰ।